ਸਰਨ ਲਿਆ ਪਾਣੀ।
ਆ ਗਈ, ਆ ਗਈ ਬਸ।
ਲੈ।
ਵੇਖਾਂ, ਸਵੇਰ ਦੀਆਂ ਕੁਰਸੀਆਂ ਧੁੱਪੇ ਪਈਆਂ ਵਾ, ਅੰਤਰੀਆਂ ਦਾ ਨਾ ਰੰਗ ਰਵੇ ਤੇ ਨਾ ਰੂਪ ਹੈ। ਪੈਸੇ ਖਰਚਣ ਨੂੰ ਮੈਂ ਤੇ ਚੀਜ਼ਾਂ ਸਾਂਭਣ ਨੂੰ ਕਿਸੇ ਨੂੰ ਪਤਾ ਹੀ ਨਹੀਂ ਆ ਵੀ ਚੀਜ਼ਾਂ ਵੀ ਸਾਂਭਣੀਆਂ।
ਮੰਮੀ।
ਹਾਂ, ਆ ਗਈ ਆ?
ਆ ਗਈ ਆ, ਤੇ ਰੋਣ ਨੂੰ ਤੁਸੀਂ ਲੋਕ ਲਾਇਆ ਵਾ।
ਤੇ ਲੋਕ ਤੇ ਮੈਨੂੰ ਲਾਉਣਾ ਹੀ ਪੈਣਾ ਸੀ। ਰਸੋਈ ਨਾਲ ਲੱਗਦੀ ਏ ਪੁੱਤ, ਤੇ ਬਿੱਲੀ ਡੋਲ ਜਾਂਦੀ ਆ ਦੁੱਧ, ਤੇ ਮੁੜ ਕੇ ਤੁਹਾਡਾ ਕੀ ਜਾਣਾ ਵਾ? ਜਦੋਂ ਚਾਹ ਮੰਗੀ ਉਦੋਂ ਮੈਨੂੰ ਫੇਰ ਗੱਲਾਂ ਕਰਨੀਆਂ ਸਾਰਿਆਂ ਨੇ।
ਚੱਲ ਠੀਕ ਆ, ਦੋ ਹਾਂ ਮੈਨੂੰ ਚਾਬੀ ਫਿਰ।
ਤੇ ਗੱਲ ਸੁਣ ਮੇਰੀ, ਕੋਈ ਸਬਜ਼ੀ ਸੁਬਜੀ ਲੈ ਆਉਣੀ ਸੀ।
ਤੇ ਤੁਸੀਂ ਕਿਹੜਾ ਮੈਨੂੰ ਕਿਹਾ ਸੀਗਾ ਵੀ ਸਬਜ਼ੀ ਲਿਆਉਣੀ ਆ ਕੋਈ?
ਅੱਛਾ, ਮੈਂ ਕਵਾਂਗੀ ਤੇ ਫੇਰ ਹੀ ਤੂੰ ਸਬਜ਼ੀ ਲੈਣੀ, ਤੈਨੂੰ ਆਪਣੇ ਆਪ ਨੀ ਤੇ ਦਿਮਾਗ ਕੰਮ ਕਰਦਾ? ਨਹੀਂ, ਉੱਤੋਂ ਸ਼ਾਮਾਂ ਪੈਣ ਡਈਆਂ ਨੇ ਤੇ ਤੈਨੂੰ ਨੀ ਪਤਾ ਵੀ ਕੋਈ ਮੈਂ ਸਬਜ਼ੀ ਲੈ ਕੇ ਜਾਵਾਂ, ਰਾਤ ਨੂੰ ਖਾਣਾ ਕੀ?
ਕੋਈ ਨਹੀਂ ਮੰਮੀ, ਦਾਲ ਬਣਾ ਲੈਨੇ ਆ ਹੁਣ।
ਅੱਛਾ, ਦਾਲ ਖਾ ਖਾ ਕੇ ਤਾਂ ਸਾਡਾ ਢਿੱਡ ਲੂਹ ਛੱਡ, ਅਸੀਂ ਤੇ ਸੜ ਗਏ ਆ ਦਾਲਾਂ ਖਾ ਖਾ ਕੇ।
ਕਿਤੇ ਨਹੀਂ ਇੱਕ ਦਿਨ ਹੁਣ ਖਾਧਾ ਲੁੰਦਾ ਤੁਹਾਡਾ ਤੇ ਢਿੱਡ ਤੁਹਾਡਾ।
ਹਾਂ,
ਚਲ ਆਓ, ਮੈਨੂੰ ਚਾਬੀ ਦਓ ਹਾਂ।
ਚਾਬੀ ਮੈਂ ਦੇ ਦਿੰਨੀ ਆ। ਚਾਬੀ ਦੇ, ਚਾਬੀ ਦੇ, ਤੇ ਫੋਟੋ ਦੇ ਪਿੱਛੇ ਪਈ ਹੈ ਚਾਬੀ।
ਚੰਗਾ, ਲੈ ਲੈਨੀ ਆ ਚਾਬੀ। ਨਾਲੇ ਜਿਹੜਾ ਕਹਿੰਦੇ ਰਹਿੰਦੇ ਨਾ ਇਹਨਾਂ ਵੀ ਸਬਜ਼ੀਆਂ ਲੈ ਆਇਆ ਕਰੋ, ਕੁਛ ਲਿਆਇਆ ਕਰੋ ਹੁੰਦੀ ਆ ਸ਼ਹਿਰੋਂ, ਤੇ ਦੇ ਦਿਆ ਕਰੋ ਪੈਸੇ।
ਅੱਛਾ, ਤੇ ਪੈਸੇ ਤਾਂ ਬਿਨਾਂ ਹੀ ਗਈ ਹੈ। ਜਿਹੜੇ ਪੈਸੇ ਲੈ ਕੇ ਗਈ ਉਹ ਕਿੱਥੇ ਗਏ? ਖਰਚਾ ਹੀ ਹੈ ਸਾਰੇ?
ਹਾਂ, ਖਰਚ ਆਈ ਆ।
ਅੱਛਾ, ਤੇ ਘਰ ਦਾ ਕੋਈ ਫਿਕਰ ਨਹੀਂ ਕਿ ਘਰ ਵੀ ਕੋਈ ਚੀਜ਼ ਚਾਹੀਦੀ ਹੈ? ਕੋਈ ਸਿਆਣੀ ਬਣ ਥੋੜੀ ਬਹੁਤੀ।
ਤੇ ਤੁਸੀਂ ਵੀ ਸਿਆਣੇ ਜੇ, ਜੇ ਇੰਨੀ ਲੇਟ ਆਈ ਆ ਤੇ ਮੈਂ ਕਿਹਾ ਕੋ ਧਰ ਲਿਆ ਹੋਣਾ ਵਾ ਘਰ ਕੋ, ਤੁਸੀਂ ਵੀ ਕੱਖ ਨਹੀਂ ਕੀਤਾ।
ਅੱਛਾ, ਤੇਰੇ ਵਾਸਤੇ, ਮਹਾਰਾਣੀ ਵਾਸਤੇ ਆਉਂਦੇ ਨੂੰ ਹੁਣ ਭਰ ਕੇ ਵੀ ਰੱਖਾਂਗੇ। ਬਸ ਠੀਕ ਆ, ਤੂੰ ਉੱਡੀ ਰਿਹਾ ਕਰ ਖਸਮ ਨੂੰ ਨਾਲ ਲੈ ਕੇ।
ਚੱਲ ਠੀਕ ਆ, ਘਰ ਮਗਰੋਂ ਆਏ ਤੇ ਪਹਿਲਾਂ ਸਿਰ ਖਾਣ ਪਏ ਜੇ।
ਆਹੋ ਕੇ ਹੁਣ ਵੱਡਿਆਂ ਨੇ ਤੁਹਾਡਾ ਸਿਰ ਹੀ ਖਾਣਾ ਵਾ ਕਿ ਇਹੋ ਮੱਤ ਤੇਰੀ ਮਾਂ ਨੇ ਤੈਨੂੰ ਦੇ ਛੜੀ ਆ ਨਾ ਵੀ ਜੋ ਜੀ ਕਰੇ ਬੋਲੀ ਜਾਵੀਂ। ਅਕਲ ਤੇ ਕਿਤੇ ਲਾਗੋਂ ਦੀ ਨੀ ਲੰਘੀ ਹੈਗੀ। ਚੁੱਕ ਮਨਾ, ਇਹਨਾਂ ਨੂੰ ਕਿਹੜੀ ਮੱਤ ਵਾ, ਆਪ ਹੀ ਕਰਨਾ ਪੈਣਾ ਜਿਹੜਾ ਵੀ ਕਰਨਾ।
ਇੱਕ ਤੇ ਇਹਦਾ ਮਾਈ ਦਾ ਨਹੀਂ ਪਤਾ ਲੱਗਦਾ, ਪਤਾ ਨਹੀਂ ਗੁੱਸਾ ਕਿਹਦਾ ਹੁੰਦਾ ਵਾ ਤੇ ਮੇਰੇ ਤੇ ਕੱਢ ਦਿੰਦੀ ਆ। ਮੈਂ ਹੀ ਲੱਭਣੀ ਆ ਇਹਨੂੰ।
ਮੇਰੀ ਗੱਲ ਸੁਣੋ, ਮੈਨੂੰ ਤੇ ਡਰ ਜਿਹਾ ਲੱਗੀ ਜਾਣ ਡਿਆ ਏ ਵੀ ਮੰਮੀ ਕਰਨ ਕੀ ਡੇ ਆ।
ਉਹ ਮੈਂ ਤੇ ਅੱਗੇ ਆਖਣ ਡਿਆ ਵੀ ਮੰਮੀ ਕਿੱਧਰ ਤੁਰ ਪਏ ਆ। ਮੈਂ ਤੈਨੂੰ ਪਹਿਲਾਂ ਦੱਸਿਆ ਸੀ ਨਾ ਵੀ ਕੋਈ ਮਾਮੇ ਦੇ ਮੁੰਡੇ ਦਾ ਵਿਆਹ ਨਹੀਂ ਆ।
ਉਹੀ ਗੱਲ ਨਾ, ਇਹ ਗੱਲ ਦਾ ਜੇ ਨਵ ਨੂੰ ਪਤਾ ਹੁੰਦਾ ਨਾ ਤੇ ਉਹਨੇ ਕਦੀ ਨਹੀਂ ਸੀ ਮੰਮੀ ਨਾਲ ਇੱਥੇ ਆਉਣਾ। ਮੈਨੂੰ ਲੱਗਦਾ ਉਹਦੇ ਨਾਲ ਵੀ ਝੂਠ ਬੋਲ ਕੇ ਮੰਮੀ ਉਹਨੂੰ ਇੱਥੇ ਲੈ ਕੇ ਆਈ ਆ।
ਉਹ ਮੰਮੀ ਵੀ ਇਦਾਂ ਹੀ ਕਰੀ ਜਾਂਦੀ ਆ, ਐਡੀ ਛੇਤੀ ਥੋੜਾ ਬਾਹਰ ਦੇ ਕੰਮ ਪਾਉਂਦੇ ਹੁੰਦੇ ਆ।
ਉਹੀ ਆ ਨਾ, ਚੱਲ ਜੇ ਹੁਣ ਨਹੀਂ ਬਣਿਆ ਕ- ਬਾਹਰ ਦਾ ਕੰਮ, ਦੋ ਚਾਰ ਸਾਲ ਰੁਕ ਜਾਂਦੇ ਤੇ ਫੇਰ ਲਾ ਲੈਂਦੇ, ਕੀ ਪਤਾ ਬਣ ਹੀ ਜਾਂਦਾ। ਇੱਕੋ ਵਾਰੀ ਮੂੰਹ 'ਚ ਲੱਡੂ ਥੋੜੀ ਪੈ ਜਾਂਦਾ ਵਾ। ਤੇ ਮੰਮੀ ਨੂੰ ਵੀ ਹੁਣ ਕੌਣ ਸਮਝਾਵੇ?
ਉਹ ਚੱਲ ਮੈਂ ਕੀ ਕਰਾਂ, ਐਡਾ ਵਧੀਆ ਰਿਸ਼ਤਾ ਲੱਭਾ ਸੀ ਤੇ ਐਡਾ ਵਧੀਆ ਮੁੰਡਾ ਸੀ ਤੇ ਉੱਥੋਂ ਭਜਾ ਕੇ ਘਰ ਲੈ, ਰੋਜ਼ ਰੋਜ਼ ਵਿਆਹ ਥੋੜਾ ਹੁੰਦੇ ਆ।
ਉਹੀ ਗੱਲ ਆ ਨਾ, ਚੱਲ ਆਪਾਂ ਨੂੰ ਕੀ ਲੋੜ ਏਦਾਂ ਕਹਿਣ ਦੀ, ਪਰ ਵਾਕਈ ਸਹੀ ਗੱਲ ਵਾ ਵੀ ਉਹਨਾਂ ਵਰਗਾ ਨਹੀਂ ਕੋਈ ਲੱਭਣਾ।
ਉਹ ਮੈਂ ਵੀ ਜ਼ਿਆਦਾ ਕਹਾਂ ਤੇ ਮੰਮੀ ਮੇਰੇ ਦੁਆਲੇ ਹੋ ਜਾਂਦੇ ਆ।
ਉਹਨਾਂ ਦੇ
ਹੁਣ ਮੈਂ ਵੀ ਕੀ ਕਰਾਂ?
ਦਿਵਾਲੇ ਹੋ ਜਾਂਦੇ ਆ ਤੇ ਹੁਣ ਉਹਨਾਂ ਨੂੰ ਕੌਣ ਸਮਝਾਏ? ਮੈਨੂੰ ਤੇ ਲੱਗਦਾ ਨਾ ਮੰਮੀ ਤੇ ਨਾ ਕੋਈ ਭੂਤ ਸਵਾਰ ਹੋ ਗਿਆ ਜੇ, ਪਾਗਲ ਪੁਗਲ ਹੋ ਗਈ ਸਾਡੀ ਮੰਮੀ। ਇਹਨੂੰ ਕੱਢੋ ਕਿਤੇ ਹਸਪੀਟਲ ਦਾਖਲ ਕਰਾਓ, ਇਹਨੂੰ ਲੱਗ ਜੇ ਪਤਾ।
ਉਹ ਚੱਲ ਜ਼ਿਆਦਾ ਨਾ ਕਹਿ, ਮੈਨੂੰ ਤਾਂ ਆਪ ਟੈਨਸ਼ਨ ਹੋਣ ਡਈ ਆ। ਉਹ ਕਰੀਏ ਤੇ ਕਰੀਏ ਕੀ, ਜੇ ਇਹਨੇ ਕਿਸੇ ਨਾਲ ਬਣਾਈ ਹੋਵੇ ਜਾਂ ਰਿਸ਼ਤੇਦਾਰ ਨੂੰ ਕਹੀਏ ਆਣ ਕੇ ਵੀ ਆਣ ਕੇ ਇਹਨੂੰ ਸਮਝਾਓ ਕੁਛ।
ਉਹੀ ਤੇ ਗੱਲ ਹੈ ਵੀ ਆਪਾਂ ਕਿਹਨੂੰ ਸੱਦੀਏ ਕਿ ਰਿਸ਼ਤੇਦਾਰ ਨਾਲ ਬਣਾ ਕੇ ਰੱਖੀ ਹੋਏ ਤੇ ਸਾਡੇ ਘਰ ਕੋਈ ਆਏ, ਇਸੇ ਕਰਕੇ ਕੋਈ ਵੜਦਾ ਨਹੀਂ ਸਾਡੇ ਘਰ।
ਉਹ ਚੱਲ ਤੂੰ ਹੀ ਜਾਣਦੇ ਹੁਣ, ਚੱਲ ਗੁੱਸਾ ਠੰਡਾ ਹੁੰਦਾ ਨਾ ਥੋੜਾ ਜਿਹਾ ਤੇ ਕੋਈ ਨਹੀਂ, ਬਹਿ ਕੇ ਮੰਮੀ ਨੂੰ ਮੈਂ ਸਮਝਾਉਣਾ ਵਾ।
ਆਹੋ, ਮੰਮੀ ਦਾ ਗੁੱਸਾ ਠੰਡਾ ਹੋ ਵੇਖੀ ਜਾਓ। ਉਹਨੇ ਨਵੀਂ ਵਿਆਹੀ ਅਗਲੀ ਕੁੜੀ ਆ, ਉਹਦਾ ਚੂੜਾ ਲਵਾ ਕੇ ਰੱਖ ਛੱਡਿਆ ਵਾ। ਕੋਈ ਸਮਝਾਉਣ ਵਾਲਾ ਤੇ ਹੈ ਨਹੀਂ ਆ ਉਹਨੂੰ। ਠੰਡਾ ਹੋ ਗੁੱਸਾ, ਚੌਵੀ ਘੰਟੇ ਬਸ ਉਹ ਇੱਕੋ ਹੀ ਗੱਲ ਕਰੀ ਜਾਂਦੀ ਆ। ਨਾਲੇ ਇੱਕ ਗੱਲ ਹੋਰ ਆ ਵੀ ਮੰਮੀ ਨੇ ਤੇ ਉਹਦੇ ਕੱਪੜੇ ਵੀ ਫਾੜਤੇ ਸੀ, ਤੁਹਾਨੂੰ ਪਤਾ ਵਾ?
ਅਮਨ, ਕੱਪੜੇ ਪਾੜਨ ਦਾ ਕੀ ਮਤਲਬ ਹੋਇਆ ਮੰਮੀ ਦਾ ਭਲਾ?
ਇਹ ਤੁਹਾਨੂੰ ਨਹੀਂ ਪਤਾ ਮੰਮੀ ਦਾ ਕੀ ਮਤਲਬ ਹੈ। ਅਗਲੀ ਵਾਧੂ ਚਲਾਕ ਆ, ਉਹਨੇ ਕੱਪੜੇ ਤਾਂ ਪਾੜੇ ਆ ਵੀ ਕੱਲ ਨੂੰ ਅਗਲੀ ਦਾ ਸਬੂਤ ਰੱਖੇ ਵੀ ਇਹਨਾਂ ਨੇ ਸਹੁਰਿਆਂ ਨੇ ਕੁੱਟ ਕੇ ਭੇਜੀ ਆ ਇੱਥੇ।
ਉਹ ਪ- ਇਹ ਗੱਲ ਵਾ ਨਾ ਤੇ ਮੰਮੀ ਨੂੰ ਮੈਂ ਹੁਣ ਕਹਿ ਦਿੰਦਾ ਵਾ, ਮੈਂ ਬਾਹਰ ਜਾਵਾਂ ਨਾ ਜਾਵਾਂ ਪਰ ਉਹਦਾ ਘਰ ਵਸਣ ਦੇ, ਕੋਈ ਗੱਲ ਨਹੀਂ, ਮੈਨੂੰ ਨਹੀਂ ਬਾਹਰ ਜਾਣ ਦਾ ਇੰਨਾ ਵੀ ਸ਼ੌਂਕ ਆ।
ਤਾਂ
ਕੋਈ ਨਹੀਂ, ਰੱਬ ਰੋਟੀ ਇੱਥੇ ਦੇਈ ਜਾਂਦਾ।
ਉਹੀ ਗੱਲ ਵਾ ਨਾ, ਕੋਈ ਨੀ, ਅੱਗੇ ਵੀ ਤੇ ਆਪਾਂ ਇੱਥੇ ਖਾਣ ਹੀ ਡੇ ਆ। ਇਹ ਗੱਲ ਕੰਨੀ ਕੱਢ ਦਿਓ ਵੀ ਸਾਡੇ ਬਾਹਰ ਦੇ ਚੱਕਰ 'ਚ ਅਗਲੀ ਦਾ ਘਰ ਨਾ ਬਰਬਾਦ ਕਰ ਦੇ। ਬਿਲਕੁਲ ਨਹੀਂ ਏਦਾਂ ਕਰਨ ਦੀ ਲੋੜ ਉਹਨੂੰ।
ਪਤਾ ਨਹੀਂ ਕੁੜੀ ਨੇ ਜਾ ਕੇ ਫੋਨ ਨਹੀਂ ਕੀਤਾ ਹੈਗਾ, ਉਹ ਤੇ ਝੱਟ ਫੋਨ ਲਾ ਦਿੰਦੀ ਆ। ਕੱਲ ਦਾ ਡਿੱਕਣ ਡਈ ਆ, ਕੋਈ ਨਾ ਫੋਨ ਨਾ ਮੈਸੇਜ। ਸੁੱਖ ਹੋਵੇ, ਮਨ ਜਿਹੜਾ ਨਾ ਅੰਦਰੇ ਅੰਦਰੇ ਡਰਦਾ ਵੀ ਹੈਗਾ। ਇਹਦੀ ਮਾਂ ਬੜੀ ਤੇਜ਼ ਆ, ਕੁੜੀ ਤਾਂ ਬੜੀ ਚੰਗੀ ਮਿਲੀ ਆ ਮੈਨੂੰ। ਚੱਲ ਉਦਾਂ ਤੇ ਇਹ ਆ, ਸਾਨੂੰ ਕੀ ਲੱਗੇ ਉਹਦੀ ਮਾਂ ਨਾਲ, ਕੁੜੀ ਤਾਂ ਸਮਝਦਾਰ ਵਾ, ਮਾਂ ਦੀ ਨਹੀਂ ਉਹਨੇ ਮੰਨੀ ਜੇ ਕੋਈ ਗੱਲ ਕਹੀ ਵੀ। ਉਦਾਂ ਇੱਕ ਗੱਲ ਇਹ ਵੀ ਆ ਵੀ ਐਵੇਂ ਮਨਾ ਪੁੱਠੇ ਪੁੱਠੇ ਖਿਆਲ ਮਨ ਚ ਆਉਂਦੇ ਆ, ਕੀ ਪਤਾ ਅਗਲੀ ਪੇਕੇ ਗਈ ਆ ਤੇ ਕਿਤੇ ਚਲ ਗਈ ਹੋਣੀ ਤਾਇਆਂ ਚਾਚਿਆਂ ਦੇ ਘਰ, ਤਾਂ ਫੋਨ ਵੱਲ ਵੇਖਿਆ ਹੀ ਨਹੀਂ ਹੋਣਾ। ਨਾਲੇ ਪੇਕਿਆਂ ਦਾ ਤਾਂ ਚਾਅ ਹੀ ਵੱਖਰਾ ਹੁੰਦਾ ਵਾ। ਪਰ ਫਿਰ ਵੀ ਓਦਾਂ ਪਿੰਦਰ ਨੂੰ ਆਨੀ ਆ ਵੀ ਪੁੱਤ ਫੋਨ ਲਾ ਤੇ ਰਾਜੀ ਬਾਜੀ ਪੁੱਛ ਵੀ ਕਿੱਦਣ ਆਈਏ ਤੈਨੂੰ ਲੈਣ, ਕਿ ਜਾਂ ਰਹਿਣਾ ਹੀ ਹੋ ਹਜੇ। ਗੱਲ ਕਰਕੇ ਤੇ ਵੇਹਨੀ ਆ ਨਾ।
ਪਿੰਦਰ ਪੁੱਤ ਲੰਮੇ ਪੈ ਗਿਆ?
ਹਾਂਜੀ ਮੰਮੀ।
ਉੱਠ ਬਹਿ, ਤੇਰੇ ਨਾਲ ਕੋਈ ਸਲਾਹ ਕਰਾਂ।
ਸਲਾਹ ਕਾਦੀ ਕਰਨੀ ਜੇ?
ਸਲਾਹ ਮੈਂ ਇਹ ਕਰਨੀ ਵੀ ਨਵ ਦਾ ਫੋਨ ਨਹੀਂ ਆਇਆ ਕੋਈ?
ਮੰਮੀ ਫੋਨ ਤੇ ਨਹੀਂ ਆਇਆ ਉਹਦਾ।
ਤੇ ਤੂੰ ਵੀ ਨਹੀਂ ਲਾਇਆ?
ਉਹ ਮੈਂ ਵੀ ਨਹੀਂ ਕੀਤਾ, ਮੈਂ ਕਿਹਾ ਚੱਲ ਡੇ ਹੁਣੇ ਨੇ ਖਰੀਦਦਾਰੀ ਕਰਨਾ ਤੇ ਕੀ ਐਵੇਂ ਖਾਣਾ ਫੋਨ ਲਾਵਾਂ।
ਅੱਛਾ ਅੱਛਾ, ਚੱਲ ਫਿਰ ਵੀ ਲਾ ਕੇ ਵੇਖਣਾ ਸੀ, ਅਗਲੀ ਆਖੂਗੀ ਵੀ ਇਹਨਾਂ ਨੇ ਮੁੜ ਕੇ ਮਗਰ ਫੋਨ ਹੀ ਨਹੀਂ ਲਾਇਆ।
ਕੋਈ ਨਹੀਂ ਮੰਮੀ ਕਰਦਾ।
ਲਾ ਮੇਰਾ ਪੁੱਤ।
ਅਸਲ 'ਚ ਨਾ ਗੱਲ ਪਤਾ ਕੀ ਏ, ਤੁਹਾਡਾ ਜੀ ਨਹੀਂ ਲੱਗਣ ਡਿਆ ਹਨਾ।
ਆਹੋ ਤੇ ਗੱਲ ਵੀ ਸਹੀ ਹੈ।
ਉਹਨੂੰ ਆਨਾ ਵੀ ਤੇਰੀ ਸੱਸ ਦਾ ਨਹੀਂ ਉਹ ਜੀ ਲੱਗਣ ਡਿਆ ਤੇ ਛੇਤੀ ਆ ਜਾ।
ਪਿੰਦਰ ਦਾ ਫੋਨ।
ਇੱਧਰ ਫੜਾ ਨਾ, ਤੇਰੀ ਹਿੰਮਤ ਕਿੱਦਾਂ ਪਈ ਫੋਨ ਫੜਨ ਦੀ?
ਬਿਜੀ ਆਉਂਦਾ।
ਕੀ ਤਾਂ ਹੋਰ ਕਿਸੇ ਨਾਲ ਲੱਗੀ ਹੋਏਗੀ।
ਨਹੀਂ ਮੰਮੀ ਬੈਲ ਜਾਣ ਡਈ, ਕੱਟ ਤਾ ਅੱਗੋਂ।
ਹੈ, ਕਿਹਦੇ ਨਾਲ ਲੱਗੀ ਸੀ ਗੱਲ ਕਰਨ?
ਕਿਉਂ ਮੰਮੀ, ਮੇਰੇ ਘਰ ਵਾਲੇ ਦਾ ਫੋਨ, ਮੈਂ ਗੱਲ ਨਹੀਂ ਕਰ ਸਕਦੀ?
ਨਹੀਂ, ਪਹਿਲੀ ਗੱਲ ਤੇ ਆ ਘਰ ਵਾਲਾ ਘਰ ਵਾਲਾ ਕਹਿਣਾ ਹਟ ਜਾ। ਤੈਨੂੰ ਮੈਂ ਜਦੋਂ ਮਨਾ ਕਰਤਾ ਵਾ ਵੀ ਤੇਰਾ ਵਿਆਹ ਹੀ ਨਹੀਂ ਹੋਇਆ ਤੇ ਫਿਰ ਗੱਲ ਕਾਦੀ?
ਕਿਉਂ ਕਿਉਂ ਨਹੀਂ ਹੋਇਆ? ਮੈਂ ਕਿੱਦਾਂ ਮੰਨਾਂ ਨਹੀਂ ਹੋਇਆ?
ਤੂੰ ਨਾ ਚੁੱਪ ਕਰਕੇ ਬਹਿ ਜਾ, ਜ਼ੁਬਾਨ ਆਪਣੀ ਘੱਟ ਖੋਲ, ਜਿੱਦਾਂ ਮੈਂ ਕਹਿੰਨੀ ਆ ਨਾ ਉਦਾਂ ਹੀ ਕਰ, ਚੰਗੀ ਰਹਿ ਜਾਏਂਗੀ।
ਤੁਹਾਡੇ ਕਹਿਣ ਤੇ ਤੇ ਮੈਂ ਫਸ ਗਈ ਇੱਥੇ ਆਣ ਕੇ।
ਫਸ ਗਈ ਆ ਤੂੰ, ਉਹੋ ਹੀ ਘਰ ਵਾ ਜਿਹਦੇ ਵਿੱਚ ਬਚਪਨ ਚ ਰਹਿੰਦੀ ਰਹੀ ਆ, ਹੁਣ ਤੂੰ ਫਸ ਗਈ ਇੱਥੇ ਆਣ ਕੇ, ਹੁਣ ਤੈਨੂੰ ਮਾਂ ਵੀ ਬੁਰੀ ਲੱਗਣ ਡੈ ਪਈ ਆ।
ਕੋਈ ਚੰਗੇ ਕੰਮ ਕਰਦੇ ਤੇ ਮੈਂ ਆਣ ਕੇ ਰਹਿ ਵੀ ਪੈਂਦੀ। ਜਦੋਂ ਤੁਸੀਂ ਦੇ ਹੋ ਮੇਰੀ ਜ਼ਿੰਦਗੀ ਬਰਬਾਦ ਕਰਨ, ਫਿਰ ਤੁਸੀਂ ਮੈਨੂੰ ਕਿੱਥੋਂ ਚੰਗੇ ਲੱਗਣਾ ਵਾ?
ਨਹੀਂ, ਮੈਂ ਤੇਰੀ ਜ਼ਿੰਦਗੀ ਬਰਬਾਦ ਨਹੀਂ ਕਰਨ ਡਈ, ਮੈਂ ਤੇਰੀ ਜ਼ਿੰਦਗੀ ਬਣਾਉਣ ਡਈ ਆ।
ਕਰਨ ਦੇ ਹੋ, ਸਵਾਹ ਬਣਾਉਂਦੇ ਤੁਸੀਂ।
ਤੂੰ ਤੇ ਹੈ ਹੀ ਅਕਲ ਦੀ ਕੱਚੀ ਆ, ਤੈਨੂੰ ਮਾਸਾ ਅਕਲ ਨਹੀਂ ਹੈਗੀ। ਤੇਰਾ ਇਰਾਦਾ ਵੀ ਉੱਥੇ ਸਾਰੀ ਉਮਰ ਭਾਂਡੇ ਮਾਂਜੀ ਜਾਵਾਂ ਹਨਾ ਤੇ ਛਿੱਤਰ ਖਾਈ ਜਾਵਾਂ ਉਹਨਾਂ ਦੇ।
ਤੇ ਤੁਸੀਂ ਨੀ ਇੱਥੇ ਭਾਂਡੇ ਮਾਂਜਦੇ? ਤੁਸੀਂ ਤੇ ਮੈਂ ਨੀ ਬੈੱਡ ਤੇ ਬਹਿ ਕੇ ਖਾਂਦੇ ਹੋ ਨਾ ਸਾਰਾ ਕੁਛ।
ਚੱਲ ਮੈਂ ਨਹੀਂ, ਮੈਂ ਕਿਹੜੀ ਪੜ੍ਹੀ ਲਿਖੀ ਹੀ ਹੋਣੀ ਏ, ਤੂੰ ਤੇ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਹੋ ਕੇ ਭਾਂਡੇ ਮਾਂਜੇਂਗੀ ਤੇ ਕਿੰਨੀ ਕੁ ਚੰਗੀ ਗੱਲ ਵਾ।
ਮੇਰੇ ਤੋਂ ਮੰਮੀ ਕਈ ਪੜ੍ਹੇ ਪੜ੍ਹੇ ਲਿਖੇ ਨੇ, ਉਹ ਵੀ ਤਾਂ ਭਾਂਡੇ ਧੋਂਦੇ ਹੀ ਆ। ਕਿੱਦਾਂ ਦੀ ਸੋਚ ਵਾ ਤੁਹਾਡੀ?
ਤੇਰੇ ਨਾ ਸਿਰ 'ਚ ਕੁਛ ਧੂੜਤਾ ਵਾ ਉਹਨਾਂ ਨੇ, ਤੇਰੇ ਦਿਮਾਗ ਨੂੰ ਨਾ ਓਦਾਂ ਹੀ ਕੁਛ ਹੋ ਗਿਆ ਮੈਨੂੰ ਲੱਗਦਾ। ਕਿੱਡੇ ਸੁਪਨੇ ਸੀ ਤੇਰੇ, ਮੰਮੀ ਮੈਂ ਬਾਹਰ ਜਾਊਂਗੀ, ਆਪਣੇ ਭਰਾ ਨੂੰ ਉੱਥੇ ਖੜੂੰਗੀ ਹੈ ਤੇ ਸਾਡਾ ਘਰ ਦਾ ਵਧੀਆ ਬਣੂਗਾ, ਆਹ ਕਰਾਂਗੇ ਉਹ ਕਰਾਂਗੇ, ਨਾ ਖਾਨੇ 'ਚ ਸਭ ਕੁਝ ਨਿਕਲ ਗਿਆ ਤੇਰੇ 'ਚ ਹੁਣ।
ਹੁਣ ਨਹੀਂ ਜਾਇਆ ਜਾਂਦਾ ਤੇ ਮੈਂ ਫਾਹ ਲਵਾਂ।
ਅੱਛਾ, ਹਾਏ ਕੱਟ ਕਿਉਂ ਦਿੱਤਾ?
ਹੂੰ ਲੈ ਹੁਣ ਬੰਦ ਆਉਣ ਡਿਆ।
ਹਾਏ ਪੁੱਤ, ਮੇਰਾ ਤਾਂ ਮਨ ਹੀ ਡਰਦਾ। ਇਹ ਕੀ ਗੱਲ ਹੋਈ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ।
ਉਹ ਮੰਮੀ ਐਵੇਂ ਡਰੋ ਨਾ, ਫੋਨ ਦੀ ਬੈਟਰੀ ਵੀ ਡਾਊਨ ਹੋ ਸਕਦੀ ਆ। ਕੋਈ ਗੱਲ ਨਹੀਂ, ਜਦੋਂ ਵੇਖੇਗੀ ਤੇ ਆਪੇ ਕਰ ਲੇਗੀ।
ਕਿਤੇ ਤੇਰੇ ਨਾਲ ਨਹੀਂ ਕੋਈ ਮਾੜੀ ਚੰਗੀ ਗੱਲ ਹੋਈ ਤੇ ਤੂੰ ਮੈਨੂੰ ਦੱਸੀ ਨਾ ਹੋਏ।
ਮੰਮੀ ਮੈਂ ਉਹਨੂੰ ਕਦ ਲਈ ਕੁਛ ਕਹਿਣਾ, ਜੇ ਕੋਈ ਵੀ ਗੱਲ ਹੋਵੇ ਮੈਂ ਤੁਹਾਡੇ ਤੋਂ ਛੁਪਾਈ ਹੈ ਕਦੀ? ਇਹ ਦੱਸੋ ਤੁਸੀਂ ਮੈਨੂੰ।
ਨਹੀਂ ਪੁੱਤ, ਉਹ ਤੇ ਮੈਨੂੰ ਪਤਾ ਵਾ, ਪਰ ਫਿਰ ਵੀ ਮੈਨੂੰ ਇਹ ਹੀ ਕਿ ਕਿਸੇ ਵੇਲੇ ਨਿਆਣੇ ਦੱਸਦੇ ਹੀ ਨਹੀਂਗੇ।
ਨਹੀਂ ਨਹੀਂ ਮੰਮੀ, ਇਹੋ ਜਿਹੀ ਤੁਸੀਂ ਟੈਨਸ਼ਨ ਨਾ ਲਓ। ਸਾਡੇ 'ਚ ਕਾਹਨੂੰ ਹੋਣੀ ਕੋਈ ਗੱਲਬਾਤ? ਮੈਂ ਤਾਂ ਨਿੱਕੀ ਨਿੱਕੀ ਗੱਲ ਤੁਹਾਨੂੰ ਦੱਸਦਾ ਆ।
ਫਿਰ ਇਹ ਕਿਉਂ ਇਹਨੇ ਸੁੱਚ ਵੀ ਬੰਦ ਕਰ ਛੱਡਿਆ ਵਾ?
ਮੰਮੀ, ਕਿਹੜੀ ਗੱਲ ਐਵੇਂ ਟੈਨਸ਼ਨ ਚ ਆਈ ਜਾਣ ਡਏ ਹੋ? ਕੋਈ ਨਹੀਂ, ਸ਼ਾਮਾਂ ਨੂੰ ਆ ਜਾਏਗਾ ਫੋਨ ਤੇ ਕਰਾਵਾਂਗਾ ਤੁਹਾਡੇ ਨਾਲ ਗੱਲ ਉਹਦੀ ਜ਼ਰੂਰ।
ਚੱਲ ਕੋਈ ਨਹੀਂ, ਮੇਰੇ ਨਾਲ ਗੱਲ ਕਰਾ ਦੀ।
ਤੁਸੀਂ ਨਾ ਝੱਟ ਹੀ ਦਿਲ ਛੋਟਾ ਕਰ ਜਾਂਦੇ ਹੋ।
ਹਾਂ, ਏਦਾਂ ਹੀ ਹੁੰਦਾ ਵਾ, ਮਾਵਾਂ ਨੂੰ ਪੁੱਛ ਕੇ ਵੇਖੀ ਕਿੰਨਾ ਦੁੱਖ ਹੁੰਦਾ ਮਾਵਾਂ ਨੂੰ। ਜਦੋਂ ਤੁਹਾਡੇ ਨਿਆਣੇ ਹੋਣਗੇ ਫਿਰ ਤੁਹਾਨੂੰ ਪਤਾ ਲੱਗਣਾ।
ਲਓ ਜੀ, ਤੁਸੀਂ ਮੰਮੀ ਗੁੱਸਾ ਹੀ ਕਰ ਗਏ ਹੋ। ਫੇਰ ਇੱਕ ਵਾਰੀ ਲਾ ਕੇ ਵੇਖ ਲੈਣਾ ਵਾ। ਮੇਰੇ ਹਿਸਾਬ ਨਾਲ ਤੇ ਬੈਟਰੀ ਹੀ ਡਾਊਨ ਜਿਹੜਾ ਨਹੀਂ ਲੱਗਣ ਡਿਆ। ਨਹੀਂ ਮੰਮੀ, ਸ਼ਹਿਰ ਸ਼ੂਰ ਹੋਣੇ ਆ ਕਿਤੇ।
ਚੱਲ ਇੱਕ ਕੰਮ ਕਰੀ, ਜੇ ਆਊਗਾ ਤੇ ਮੇਰੀ ਗੱਲ ਜ਼ਰੂਰ ਕਰਾ ਦੀ।
ਹਾਂਜੀ, ਕੋਈ ਨਹੀਂ ਕੋਈ ਨਹੀਂ ਮੰਮੀ, ਕਰਾਵਾਂਗਾ ਜ਼ਰੂਰ।
ਆਹੋ,
ਮੰਮੀ, ਬਾਹਰ ਦੀ ਗੱਲ ਨਾ ਮੇਰੇ ਨਾਲ ਨਾ ਕਰਿਆ ਕਰੋ। ਅੱਗੇ ਉਹ ਆਂਦੇ ਸੀ ਤੇ ਅਸੀਂ ਨਹੀਂ ਘਲਾਉਣਾ, ਹੁਣ ਮੈਂ ਕਹਿੰਦੀ ਮੈਂ ਨਹੀਂ ਜਾਣਾ। ਕਰ ਲਓ ਤੁਸੀਂ ਜੋ ਕਰਨਾ ਵਾ।
ਅੱਛਾ, ਤੂੰ ਨਹੀਂ ਜਾਣਾ? ਨਹੀਂ ਤੈਨੂੰ ਦੱਸਾਂ ਪਤਾ ਹੈ, ਮੈਨੂੰ ਲੱਗਦਾ ਤੂੰ ਮੇਰੇ ਕੋਲ ਛਿੱਤਰ ਹੀ ਖਾਏਂਗੀ ਹੈ। ਮੇਰੀ ਤੂੰ ਹਟਣੀ ਨਹੀਂ ਨਹੀਂ ਨਾ ਆਪਣੇ ਹਰਕਤਾਂ ਤੋਂ। ਮੈਂ ਕਹਿ ਨਹੀਂ ਬਾਰ-ਬਾਰ ਹਟ ਜਾ ਹਟ ਜਾ, ਪਰ ਨਾ ਤੂੰ ਹਟਦੀ ਨਹੀਂ।
ਤੁਹਾਡਾ ਨਾ ਓਦਾਂ ਹੀ ਦਿਮਾਗ ਖਰਾਬ ਹੋ ਗਿਆ ਵਾ। ਤੁਹਾਨੂੰ ਤੇ ਮੈਂ ਓਦਾਂ ਚੰਗੀ ਨਹੀਂ ਲੱਗਦੀ ਨਾ, ਚੰਗਾ ਮੈਨੂੰ ਮਾਰ ਦੋ।
ਅੱਛਾ, ਤੈਨੂੰ ਮਾਰਨ ਵਾਸਤੇ ਏਡੀ ਵੱਡੀ ਕੀਤਾ ਸੀ ਮੈਂ? ਨਹੀਂ ਮੈਂ ਤੇ ਆਪਣੇ ਮੁੰਡੇ ਵੱਲ ਵੇਖਿਆ ਹੀ ਨਾ, ਤੈਨੂੰ ਪੜਾਉਂਦੀ ਰਹੀ, ਤੇਰੇ ਤੇ ਇੰਨਾ ਪੈਸਾ ਲਾਤਾ, ਸੁਪਨੇ ਸਜਾਏ ਕਈ।
ਹਾਂ, ਹੁਣ ਪਖੰਡ ਕਰਨ ਲੱਗ ਪਓ। ਮੈਂ ਨਹੀਂ ਜੇ ਬਾਹਰ ਜਾਣਾ, ਜਿੱਥੇ ਮਰਜ਼ੀ ਜ਼ੋਰ ਲਾ ਲਓ।
ਨਹੀਂ ਮੈਂ ਵੀ ਘੱਲ ਕੇ ਰਹੂੰ ਤੈਨੂੰ ਘੱਲ ਕੇ। ਜਿਹੜੇ ਇੰਨੀਆਂ ਪੰਡਾ ਪੈਸੇ ਲਾਏ ਆ, ਉਹ ਹੁਣ ਕਿਸੇ ਨਾ ਕਿਸੇ ਪਾਸੇ ਲਾਉਣੇ ਹੀ ਆ ਕਿ ਨਹੀਂ? ਇਸੇ ਕਰਕੇ ਤਾਂ ਮੈਂ ਤੈਨੂੰ ਉੱਥੋਂ ਲੈ ਕੇ ਆਈ ਆ ਸਿਆਪੇ ਖਾਨੇ ਚੋਂ ਹੈ। ਤੇ ਤੇਰਾ ਕੀ ਇਰਾਦਾ ਵੀ ਹੁਣ ਤੈਨੂੰ ਮੈਂ ਘਰ ਬਿਠਾ ਛੱਡੂ ਏਦਾਂ ਹੀ?
ਤੇ ਕੀ ਕਰਾਂ ਫਿਰ ਮੈਂ?
ਕਰਨਾ ਕੀ ਆ, ਕਿਤੇ ਬਾਹਰ ਬੂਰ ਫਾਈਲ ਲਾਉਣ ਦੀ ਤਿਆਰੀ ਕਰ। ਕੋਈ ਗੱਲ ਨਹੀਂ, ਅਸੀਂ ਆਪਣੀ ਪੈਲੀ ਵੇਚ ਕੇ ਘਲਾ ਦਾਂਗੇ ਬਾਹਰ ਤੈਨੂੰ।
ਪਤਾ ਨੀ ਕੀ ਗੱਲ ਈ ਸ਼ਦੈਣ ਜਿਹੀ ਵੀ ਤੂੰ ਆਪਣਾ ਫੋਨ ਚਾਰਜ ਕਰਕੇ ਰੱਖ, ਕੀਤਾ ਚਾਰਜ ਵੀ ਹੈਗਾ ਕਿ ਨਹੀਂ।
ਹੁਣ ਮੇਰੀ ਸੁਣੋ ਗੱਲ, ਐਵੇਂ ਆਪਣੇ ਦਿਮਾਗ 'ਚ ਹੋਰ ਨਾ ਕੋਈ ਸੋਚਦੇ ਰਹੋ ਵੀ ਪਤਾ ਨਹੀਂ ਕੀ ਗੱਲ ਆ ਕੀ ਨਹੀਂ, ਐਵੇਂ ਕਿਤੇ ਬਿਮਾਰ ਹੋ ਜਾਓਗੇ ਟੈਨਸ਼ਨ ਲੈ ਕੇ।
ਉਹ ਨਹੀਂ ਪੁੱਤ ਸੋਚਦੀ।
ਬੀਪੀ ਤਾਂ ਤੁਹਾਡਾ ਅੱਗੇ ਵਧਿਆ ਰਹਿੰਦਾ ਏ।
ਅੱਛਾ ਕੋਈ ਨੀ, ਧਿਆਨ ਰੱਖੀ, ਲਾਗੇ ਰੱਖੀ ਫੋਨ ਵੀ।
ਕੋਈ ਨਹੀਂ ਕੋਈ ਨਹੀਂ, ਜੇ ਬਹੁਤੀ ਗੱਲ ਤੇ ਆਪ ਲੈ ਜਾਓ ਭਾਵੇਂ।
ਉਹ ਨਹੀਂ, ਮੈਂ ਐਵੇਂ ਚੁੱਕਣ ਲੱਗੀ ਫਿਰ ਮੇਰੇ ਕੋਲ ਕੱਟਿਆ ਜਾਏ, ਤੂੰ ਆਪ ਹੀ ਚੁੱਕ ਲਈ ਹੁਣ ਤੇ ਮੇਰੀ ਗੱਲ ਕਰਾ ਦੀ।
ਕੋਈ ਨਹੀਂ ਕੋਈ ਨਹੀਂ ਮੰਮੀ। ਤੇ ਸੱਚ ਮੇਰੀ ਗੱਲ ਸੁਣਿਓ ਹਾਂ, ਰੋਟੀ ਬਣੀ ਕਿ ਨਹੀਂ ਅਜੇ? ਤੁਸੀਂ ਕਦੇ ਦੇ ਡਏ ਹੋ ਤਿਆਰੀ ਕਰਨ?
ਮੈਂ ਰੋਟੀ ਬਣੀ ਲਿਆ ਨਾ, ਚੱਲ ਮੈਂ ਲਿਆਉਂਦੀ ਪੁੱਤ।
ਲਿਆ ਦਿਓ ਹਾਂ, ਲਿਆ। ਉੱਦਾਂ ਇੱਕ ਗੱਲ ਆ ਸੋਚਣ ਵਾਲੀ ਕਿ ਨਵਦੀਪ ਨੇ ਇਦਾਂ ਕਰਨਾ ਤਾਂ ਨਹੀਂ, ਪਤਾ ਨਹੀਂ ਕੀ ਗੱਲ ਹੈ। ਫੋਨ ਦੀ ਬੈਟਰੀ ਨਹੀਂ ਡਾਊਨ ਹੋ ਸਕਦੀ। ਜਦੋਂ ਦੀ ਗਈ ਏ ਇਹਨੇ ਫੋਨ ਨਹੀਂ ਕੀਤਾ ਹੈਗਾ। ਇੰਨੀ ਅਣਗਹਿਲੀ ਕਰਦੀ ਨਹੀਂ ਹੈਗੀ। ਨਹੀਂ ਤੇ ਮੈਂ ਕਿਤੇ ਚੱਲ ਜਾਣਾ, ਜੇ ਕੋਈ ਘੰਟਾ ਡੇਢ ਵੱਧ ਲੱਗ ਜੇ ਤੇ ਮਗਰੋਂ ਫੋਨ ਤੇ ਫੋਨ, ਕਦੋਂ ਆਉਣਾ ਜੇ, ਕਿੱਥੇ ਹੋ, ਛੇਤੀ ਆਓ।
ਇਹਦਾ ਫਰਜ਼ ਤੇ ਬਣਦਾ ਹੀ ਫੋਨ ਕਰਨ ਦਾ।
ਜੇ ਕਰ ਸਕਦੇ ਹੋ ਤੇ ਕਰ ਲਓ, ਨਾਲੇ ਵੇਚ ਲਓ ਆਪਣੀ ਪੈਲੀ, ਤੁਹਾਡਾ ਵੀ ਸਾਹ ਸੌਖਾ ਹੋ ਜਾਊਗਾ।
ਚੱਲ ਕੋਈ ਨਹੀਂ, ਬਥੇਰੇ ਹੱਲ ਵਾ ਹੋਰ। ਇੱਧਰ ਦਿੰਨੇ ਆ ਤਲਾਕ ਤੇ ਮੁੰਡਾ ਕੋਈ ਹੋਰ ਲੱਭ ਲੈਨੇ ਬਾਹਰ ਵਾਲਾ। ਵੇਖੀ ਹਾਂ
ਆਹੋ ਹੀ ਕੋਈ ਗੁੱਡੀ ਗੁੱਡੇ ਦਾ ਖੇਲ ਹੈ ਨਾ, ਕਦੇ ਤਲਾਕ ਦੇ ਦੋ ਤੇ ਕਦੇ ਵਿਆਹ ਕਰ ਦੋ। ਮੈਂ ਕਠਪੁਤਲੀ, ਜਿੱਦਾਂ ਮਰਜ਼ੀ ਤੁਸੀਂ ਮੈਨੂੰ ਨਚਾਈ ਜਾਓਗੇ, ਮੇਰੀ ਕੋਈ ਜ਼ਿੰਦਗੀ ਨਹੀਂ ਹੈਗੀ।
ਜ਼ਿੰਦਗੀ ਤੇਰੀ ਬਾਰੇ ਸੋਚਣ ਡਈ ਸ਼ਦੈਣੇ, ਤੇਰਾ ਕਿਉਂ ਦਿਮਾਗ ਖਰਾਬ ਆ?
ਮੇਰੇ ਬਾਰੇ ਨਹੀਂ ਤੁਸੀਂ ਕੁਝ ਵੀ ਸੋਚਣ ਦੇ, ਤੁਸੀਂ ਸਿਰਫ ਆਪਣੇ ਮੁੰਡੇ ਦਾ ਸੋਚਣ ਦੇ, ਤੁਹਾਨੂੰ ਆਪਣੀ ਧੀ ਦੀ ਕੋਈ ਫਿਕਰ ਨਹੀਂ ਹੈਗੀ।
ਲੈ ਜੇ ਤੂੰ ਬਾਹਰ ਚਲ ਜਾਏਂਗੀ ਤੇ ਐਸ਼ਾਂ ਵੀ ਤੇ ਤੂੰ ਹੀ ਕਰਨੀਆਂ ਵਾ।
ਤੇ ਮੈਂ ਜਦੋਂ ਉੱਥੇ ਖੁਸ਼ ਵਾਂ ਤੇ ਤੁਹਾਨੂੰ ਕੀ ਲੱਗੇ ਮੇਰੇ ਨਾਲ?
ਹੁਣ ਹੀ ਖੁਸ਼ ਵਾ ਨਾ, ਗਾਂ ਗਾਂ ਵੇਖੀ ਕੀ ਬਣਦਾ ਵਾ। ਜਦੋਂ ਛਿੱਤਰ ਵੱਜੇ ਦੇਣੇ ਵੀ ਤੇ ਰਾਤ ਵੀ, ਫੇਰ ਪਤਾ ਲੱਗਣਾ ਵਾ। ਹੁਣ ਤੇ ਗੱਲਾਂ ਬੜੀਆਂ ਆਉਂਦੀਆਂ ਨਾ ਤੈਨੂੰ, ਮਾਂ ਦੇ ਗਾੜੀ ਜ਼ਬਾਨਾਂ ਖੋਲਣ ਡਈ ਆ। ਮੈਂ ਜ਼ਿਆਦਾ ਉਮਰ ਹੰਢਾਈ ਆ ਕਿ ਤੂੰ? ਮੈਨੂੰ ਪਤਾ ਵਾ ਗਾੜੀ ਜ਼ਿੰਦਗੀ 'ਚ ਕੀ ਕੀ ਹੋਣਾ ਵਾ।
ਮੰਮੀ ਮੈਨੂੰ ਕਵਾਓ ਨਾ, ਮੈਂ ਨਾ ਹੋਏ ਭੁੱਲ ਜਾ ਕਿ ਤੁਸੀਂ ਮੇਰੇ ਮਾਂ ਹੋ।
ਭੁੱਲ ਜਾ ਫਿਰ, ਭੁੱਲ ਜਾ। ਮੇਰਾ ਤਾਂ ਜੋ ਜੀ ਕਰੂਗਾ ਨਾ ਮੈਂ ਉਹੀ ਕਰਨਾ ਵਾ, ਤੇ ਤੂੰ ਜੋ ਕਰਨਾ ਕਰ ਲਾ ਫਿਰ।
ਚਲੋ ਫਿਰ ਠੀਕ ਆ, ਤੁਸੀਂ ਆਪਣੀਆਂ ਮਰਜ਼ੀਆਂ ਕਰੋ ਤੇ ਮੈਂ ਆਪਣੀਆਂ ਕਰਦੀ, ਮੇਰਾ ਫੋਨ ਫੜਾ ਜਾਓ।
ਫੋਨ ਫੜਾ ਜੋ, ਇੱਧਰ ਕਰ। ਮੈਂ ਕਿਹਾ ਮੈਨੂੰ ਮੈਨੂੰ ਫੋਨ ਫੜਾ।
ਕਿਹੜੀ ਗੱਲੋਂ? ਮੈਂ ਕਿਹੜੀ ਗੱਲੋਂ ਫੋਨ ਤੁਹਾਨੂੰ ਫੜਾਵਾਂ? ਮੇਰਾ ਫੋਨ ਵਾ, ਤੁਸੀਂ ਲੈ ਕੇ ਦਿੱਤਾ ਸੀ।
ਅੱਛਾ, ਇੰਨੀ ਜ਼ਬਾਨ ਖੁੱਲ ਗਈ ਤੇਰੀ। ਖਲੋ ਜਾ ਜਰਾ, ਤੈਨੂੰ ਤੇ ਮੈਂ ਮੱਤ ਦਿੰਨੀ।
ਮੰਮੀ ਏਦਾਂ ਨਾ ਕਰੋ ਜਾਣ ਬੁੱਝ ਕੇ, ਹੁਣ ਤੁਸੀਂ ਦੇ ਹੋ ਕਰਨ।
ਚੱਲ ਆੜਾ ਫੋਨ ਵਾ ਨਾ, ਇਹਦੇ ਇੰਨੇ ਕੁ ਟੋਟੇ ਕਰੂੰਗੀ ਨਾ ਮੈਂ, ਤੇਰੀ ਚਿੱਪਰ ਵੀ ਨੀ ਲੱਭਣੀ ਤੈਨੂੰ। ਵੱਡੀ ਆਈ ਫੋਨ ਵਾਲੀ।
ਕੋਈ ਗੱਲ ਨਹੀਂ, ਫਿਰ ਤੁਹਾਡੇ ਸੁਪਨਿਆਂ ਦੇ ਵੀ ਮੈਂ ਏਦਾਂ ਹੀ ਟੋਟੇ ਕਰਾਂਗੀ। ਮੈਨੂੰ ਤੇ ਸਮਝ ਨਹੀਂ ਲੱਗਣ ਕਿ ਮੇਰੀ ਮਾਂ ਵਾ ਕਿ ਮੇਰੀ ਦੁਸ਼ਮਣ ਆ, ਇਹ ਮੇਰੇ ਜੜ੍ਹਾਂ 'ਚ ਬਹਿਣ ਦੀ ਆ।
ਸਬਜ਼ੀ ਚ ਪਾਉਣ ਨੂੰ ਕੋਈ ਮਿਰਚ ਹੀ ਨਹੀਂ ਹੈਗੀ। ਮੈਂ ਕਿਹਾ ਇੱਥੋਂ ਤੋੜਨੀ ਤੇ ਇੱਥੇ ਵੀ ਨਹੀਂ ਹੈਗੀ।
ਤੋੜਦੀ ਆ ਨਾ ਇਹਨੂੰ ਚੰਗੀ ਤਰ੍ਹਾਂ ਮੈਂ। ਨਹੀਂ ਨਹੀਂ ਜੀਵਨ, ਤੋੜਨਾ ਨੀਗਾ। ਫੋਨ ਤੇ ਮੈਨੂੰ ਬੜਾ ਵਧੀਆ ਲੱਗਣ ਡਿਆ ਵਾ। ਵੇਖਾਂ ਕਿੱਡਾ ਸੋਹਣਾ ਨਵਾਂ ਹੀ ਫੋਨ ਵਾ। ਏਦਾਂ ਕਰਨੀ ਆ, ਜਿਹਦੇ ਵਿੱਚ ਨੰਬਰ ਹੁੰਦੇ ਆ ਨਾ, ਉਹ ਕੱਢ ਕੇ ਸਿਮ ਹੀ ਤੋੜ ਦਿੰਨੀ ਆ। ਫਿਰ ਕੀ ਕਰੂਗੀ ਇਹ, ਨਾ ਰਹਿਣਗੇ ਨੰਬਰ ਤੇ ਨਾ ਹੀ ਕਰੂਗੀ ਮੁੜ ਕੇ ਫੋਨ। ਇਹਦਾ ਹੀ ਸਿਆਪਾ ਨਿਬੇੜਨੀ ਆ ਚੰਗੀ ਤਰ੍ਹਾਂ ਜਰਾ ਕੁ।
ਏਦਾਂ ਭਾਈ ਇਹ ਕਾਹਤੋਂ ਬੋਲੀ ਜਾਣ ਡਈ ਹੈ ਭਲਾ?
ਚੱਲ ਹਾਂ ਜਰਾ ਕੁ।
ਮੰਮੀ ਇਹ ਕੀ ਕਰੀ ਜਾਣ ਡੇ ਹੋ ਤੁਸੀਂ?
ਗਾਂਹ ਆ ਤੇਰੇ ਸਿਰ ਚ ਮਾਰਾਂ ਤੇ ਪਾੜਾਂ ਤੇਰਾ ਸਿਰ, ਫਿਰ ਲੱਗੇ ਤੈਨੂੰ ਪਤਾ ਕੀ ਕਹਿੰਦੇ ਮੰਮੀ। ਤੈਨੂੰ ਨੀ ਪਤਾ ਲੱਗਣ ਡਿਆ?
ਕੀ ਮੰਮੀ ਪਤਾ ਨਹੀਂ ਲੱਗਣ ਡਿਆ? ਦੱਸੋਗੇ ਤੇ ਪਤਾ ਲੱਗੂਗਾ ਮੈਨੂੰ।
ਨੀ ਪਵਾੜੇ ਦੀ ਜੜ ਮੁਕਾਉਣ ਡਈ ਆ, ਜੇ ਤੋਂ ਸਿਆਪਾ ਸ਼ੁਰੂ ਹੋਣਾ ਨਾ ਸਾਰਾ, ਉਹਨੂੰ ਮੁਕਾਉਣ ਡਈ ਆ। ਠੀਕ ਆ?
ਤੇ ਮੰਮੀ ਹਾਂ ਤੋੜਨ ਨਾਲ ਕੀ ਹੋ ਜਾਊਗਾ? ਉਹਦੀ ਦ- ਗੱਲ ਹੀ ਨਹੀਂ ਹੋਣੀ। ਮੇਰੇ 'ਚ ਵੀ ਨੰਬਰ ਹੈਗਾ ਵਾ, ਇਹਨਾਂ ਵਾਲੇ 'ਚ ਵੀ ਨੰਬਰ ਹੈਗਾ, ਉਹ ਵੀ ਤੋੜੋਗੇ ਤੁਸੀਂ?
ਨੀ ਚਤਰੋ, ਤੇਰਾ ਕੀ ਇਰਾਦਾ ਵਾ ਵੀ ਫਿਰ ਤੇਰਾ ਫੋਨ ਵੀ ਤੋੜਾਂ? ਲਿਆ ਹਾਂ ਆਪਣਾ ਫੋਨ, ਉਹਨੂੰ ਵੀ ਤੋੜਾਂ ਮੈਂ।
ਮੇਰੇ ਫੋਨ ਨੂੰ ਹੱਥ ਲਾ ਕੇ ਵਿਖਾਓ ਹਾਂ ਤੁਸੀਂ, ਉਹਦਾ ਤੇ ਤੋੜਨ ਦੇ, ਮੇਰਾ ਤੋੜ ਕੇ ਵਿਖਾਓ ਹਾਂ। ਮੈਂ ਦੱਸਣੀ ਆ ਨਾ ਜਾ ਕੇ ਡੈਡੀ ਨੂੰ ਵੀ।
ਆਂਦੇ ਹੁੰਦੇ ਨਾ ਸਿਆਣੇ, ਫਿਰ ਰੱਸੀ ਜਲ ਗਈ ਤੇ ਬਲ ਨਹੀਂ ਗਿਆ। ਤੇਰਾ ਉਹ ਹਿਸਾਬ ਵਾ ਹੈ, ਤੇਰੇ ਕਿਹੜੇ ਫੋਨ ਆਉਣੇ ਮੈਨੂੰ ਇਹ ਦੱਸ?
ਤੇ ਮੰਮੀ ਤੁਹਾਡਾ ਵੀ ਉਹੀ ਹਿਸਾਬ ਵਾ ਫਿਰ।
ਮੇਰਾ ਵੀ ਉਹ ਹਿਸਾਬ ਆ।
ਮੇਰਾ ਹਿਸਾਬ ਆ ਤੇ ਕੋਈ ਨਹੀਂ, ਮੈਂ ਦੱਸਣੀ ਆ ਡੈਡੀ ਨੂੰ। ਅ, ਡੈਡੀ ਇੱਧਰ ਆਇਓ।
ਨਾ ਤੂੰ ਜਿਹੜੀ ਡੈਡੀ ਦੀ ਚੁੰਚੀ ਬਣੀ ਆ ਨਾ, ਜਰਾ ਜਰਾ ਤੂੰ ਹਟਦੀ ਆ ਕਿ ਨਹੀਂ ਹਟਦੀ?
ਮੰਮੀ ਮੇਰੀ ਬਾਂਹ ਛੱਡ ਦੋ, ਏਦਾਂ ਫਿਰ ਮੈਨੂੰ ਵੀ ਹੱਥ ਚੁੱਕਣਾ ਹੁੰਦਾ ਜੇ।
ਨਹੀਂ ਛੱਡਦੀ। ਅੱਛਾ, ਤੇਰੇ ਹੱਥ ਮੈਂ ਤੋੜ ਕੇ ਚੁੱਲ੍ਹੇ 'ਚ ਨਾ ਡਾ ਦੂੰਗੀ ਨਾ, ਤੂੰ ਹੁਣ ਸੱਸ ਦੇ ਹੱਥ ਚੁੱਕੇਂਗੀ।
ਤੇ ਮੰਮੀ ਨਾ ਉਹਦੀ ਜ਼ਿੰਦਗੀ ਬਰਬਾਦ ਕਰੋ, ਤੁਸੀਂ ਸੁਧਰ ਜਾਓ ਬਸ।
ਮੇਰੀ ਗੱਲ ਸੁਣ ਲਓ ਨੀ, ਚੁੱਪ ਕਰ ਜਾ, ਆਪਣੀ ਜ਼ੁਬਾਨ ਅੰਦਰ ਪਾ ਲਾ, ਤੈਨੂੰ ਦੱਸਿਆ ਹੀ ਉਹ ਜ਼ਿਆਦਾ ਹੀ ਵਧਣ ਡਈ ਆ ਤੂੰ ਕੁਛ।
ਮੰਮੀ ਤੁਹਾਡੇ ਵੱਲ ਵੇਖ ਕੇ ਹੀ ਵੱਧਦੀਆਂ ਜ਼ਬਾਨਾਂ, ਜੇ ਸੱਸ ਏਦਾਂ ਦੀ ਹੋਏ ਫਿਰ ਨੂੰਹਾਂ ਦੀਆਂ ਜ਼ਬਾਨਾਂ ਵੀ ਚੱਲਦੀਆਂ ਵਾ।
ਚੱਲਦੀਆਂ ਵਾ ਨਾ, ਮੈਨੂੰ ਵੱਢਣੀਆਂ ਵੀ ਆਉਂਦੀਆਂ ਜ਼ਬਾਨਾਂ, ਠੀਕ ਆ?
ਵੱਢ ਕੇ ਵੇਖ ਲਓ।
ਕੰਟਰੋਲ ਕਰ ਲੈ ਆਪਣੇ ਆਪ ਤੇ, ਤੇਰਾ ਤੇ ਪਿੱਛਾ ਵੀ ਹੈ ਨਹੀਂ ਆ ਜਿਨ੍ਹਾਂ ਨੇ ਕਿਸੇ ਨੇ ਆ ਜਾਣਾ ਵਾ।
ਮੇਰਾ ਬੰਦਾ ਤੇ ਹੈਗਾ ਨਾ, ਮੇਰਾ ਸਹੁਰਾ ਵੀ ਮੇਰੇ ਨਾਲ ਵਾ, ਠੀਕ ਆ ਨਾ?
ਕੋਈ ਗੱਲ ਨਹੀਂ, ਤੇਰਾ ਬੰਦਾ ਜਿਹੜਾ ਮੇਰਾ ਹੀ ਪੁੱਤ ਵਾ।
ਮੇਰੀ ਗੱਲ ਸੁਣ, ਆ ਲੋਕੀ ਕੀ ਕਹਿਣਗੇ, ਤੁਸੀਂ ਕੀ ਤਮਾਸ਼ਾ ਲਾਇਆ ਇੱਥੇ ਹੈ?
ਕਾਹਦਾ ਤਮਾਸ਼ਾ ਲਾਇਆ ਵਾ?
ਡੈਡੀ ਵੇਖ ਲਓ ਕੀ ਕੀਤਾ, ਸਿਮ ਉਹਦੀ ਭੰਨਤੀ ਨਵ ਦੀ ਫੜ ਕੇ, ਉਹ ਫੋਨ ਕਰਨ ਡੇ ਸੀ ਭਾਜੀ ਉੱਤੇ।
ਨਾ ਜਦੋਂ ਆਪਾਂ ਰਿਸ਼ਤਾ ਨਹੀਂ ਰੱਖਣਾ ਉੱਥੇ ਤੇ ਫਿਰ ਕਾਹਦੇ ਵਾਸਤੇ ਫੋਨ ਕਰਦਾ ਘੜੀ ਘੜੀ ਉਹ?
ਮੇਰੀ ਗੱਲ ਸੁਣ ਲਾ, ਚੁੱਪ ਕਰ ਜਾ। ਤੈਨੂੰ ਨਾਲੇ ਕਿਹਨੇ ਕਿਹਾ ਵੀ ਅਸੀਂ ਰਿਸ਼ਤਾ ਰੱਖਣਾ? ਆਪੇ ਮਕਾਤਾ ਵਾ ਤੂੰ ਹੈ।
ਮੈਂ ਉੱਥੇ ਆਪਣੀ ਧੀ ਨਹੀਂ ਜਾਣ ਦੇਣੀ ਛਿੱਤਰ ਖਾਣ ਵਾਸਤੇ, ਤੁਸੀਂ ਚੁੱਪ ਕੀਤੇ ਰਹੋ। ਆਏ ਵੱਡੇ ਚਲਾਕ, ਕਿੱਦਾਂ ਨਹੁੰ ਦੇ ਪਿੱਛੇ ਲੱਗਦੇ ਦਵਾ ਦਵ।
ਮੇਰੀ ਗੱਲ ਸੁਣ ਲਾ, ਬੰਦਿਆਂ ਵਾਂਗੂ ਨਾ ਉਹਦਾ ਫੋਨ ਫਾਨ ਉਹਦੇ ਕੁੜੀ ਦੇ ਹੱਥ 'ਚ ਫੜਾ ਦੇ, ਠੀਕ ਆ? ਉਹਨਾਂ ਦੋਵਾਂ ਜੀਆਂ ਦੀ ਸੌ ਗੱਲ ਵਾ ਹੈ।
ਜਿਹੜਾ ਕੰਮ ਮੈਂ ਕਰਨਾ ਸੀ ਨਾ ਉਹ ਤੇ ਦਿੱਤਾ ਜੇ ਕਰ, ਹੁਣ ਜੋ ਤੁਹਾਡੇ ਕੋਲ ਹੁੰਦਾ ਵਾ ਨਾ ਤੁਸੀਂ ਕਰ ਲਓ।
ਅਮਨ ਪੁੱਤ, ਇਹਨੇ ਘਰ ਦਾ ਥੇ ਕਰ ਦੇਣਾ, ਤੈਨੂੰ ਮੈਂ ਦੱਸਾਂ।
ਉਹੀ ਗੱਲ ਆ ਨਾ ਡੈਡੀ, ਕਿਸੇ ਨਾ ਕਿਸੇ ਜੀ ਨੂੰ ਲੈ ਦੇਣਾ ਮੰਮੀ ਨੇ।
ਵੇਖਾਂ ਚਤਰੋ ਜਿਹੀ ਜ਼ਬਾਨ ਕਿੱਦਾਂ ਚਲਾਉਂਦੀ ਆ।
ਤੂੰ ਵੀ ਆਪਣੀ ਜ਼ਬਾਨ ਅੰਦਰ ਰੱਖ, ਤੈਨੂੰ ਮੈਂ ਦੱਸਾਂ ਗੱਲ।
ਮੇਰੀ ਜ਼ਬਾਨ ਅੰਦਰ ਹੀ ਆ, ਠੀਕ ਆ? ਤੁਹਾਡੇ ਸਾਰਾ ਦਿਮਾਗ ਹੋਵੇ ਖਰਾਬ।
ਇਹਨਾਂ ਨੂੰ ਵੀ ਮੈਂ ਗਲਤ ਕਰਨੀ ਤੇ ਸਾਰੇ ਮੇਰੇ ਪਿੱਛੇ ਹੀ ਲੱਗੀ ਜਾਣ।
ਆ ਜਾ ਚੁੱਪ ਕਰਕੇ ਬਹੁਤ ਜਾ ਕੇ, ਚੰਗਾ ਮੇਰਾ ਦਿਮਾਗ ਨਾ ਖਰਾਬ ਕਰੋ।
ਅਮਨ ਪੁੱਤ, ਇਹ ਜਨਾਨੀ ਕਰਨ ਕੀ ਡਈ ਐ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਡੈਡੀ ਮੈਨੂੰ ਤੇ ਆਪ ਨਹੀਂ ਪਤਾ ਚੱਲਣ ਡਿਆ ਇਹਨਾਂ ਨੂੰ ਹੋ ਕੀ ਗਿਆ ਵਾ। ਮੈਨੂੰ ਤੇ ਏਦਾਂ ਲੱਗਣ ਡਿਆ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਹੀ ਲੱਗ ਗਈ ਆ।
ਨਜ਼ਰ ਨੁਜ਼ਰ ਕੋਈ ਨਹੀਂ ਗੀ ਲੱਗੀ, ਇਹਨੂੰ ਮੈਂ ਸਿੱਧਾ ਇੱਕ ਮਿੰਟ 'ਚ ਕਰਦਾ। ਪਰ ਹੁਣ ਨਾ ਆ ਦਾੜੀ ਦੇ ਵਾਲ ਚਿੱਟੇ ਹੋਣ ਡੇ ਆ, ਇਹਨੂੰ ਛਿੱਤਰ ਫੇਰ ਤਾਂ ਚੰਗਾ ਲੱਗਣਾ ਵਾ।
ਕੀ ਕਰੀਏ ਡੈਡੀ, ਹੁਣ ਆਪਾਂ ਕਿੱਥੇ ਜਾਈਏ? ਚਲੋ ਆਓ ਤੁਸੀਂ ਵੀ, ਹੁਣ ਕੀ ਕਰੀਏ ਆਪਾਂ ਜਦੋਂ ਨਹੀਂ ਸੁਧਰਨਾ।
ਇਹਨੇ ਆਪਦਾ ਕੁੜੀ ਦਾ ਘਰ ਵਸਣ ਹੀ ਨਹੀਂਗਾ ਦੇਣਾ ਹੈ, ਫੜ ਕੇ ਥੇ ਕਰ ਛੱਡੇ ਸਾਰੇ ਕੰਮ ਤਾਂ।
ਵੇ ਮੁੰਡਿਆ ਆ ਛੱਡ ਕੰਮ ਤੇ ਮੇਰੀ ਗੱਲ ਸੁਣ। ਆ ਨਾ ਨਵ ਦੀਆਂ ਫੋਟੋਆਂ ਨਾ ਜਿਹੜੀਆਂ ਆੜੀਆਂ, ਇਹ ਨਾ ਨੰਬਰ ਕੱਢ, ਜਿਹੜਾ ਪੁਲਿਸ ਵਾਲਾ ਨਾ ਹੁੰਦਾ ਨੰਬਰ ਥਾਣੇ ਠੂਣੇ ਦਾ, ਉਹ ਕੱਢ, ਉੱਥੇ ਪਾਉਣੀਆਂ ਵਾ।
ਹਾਂ। ਮੰਮੀ ਥਾਣੇ ਫੋਟੋਆਂ ਕੀ ਕਰਨੀਆਂ ਪਾ ਕੇ?
ਹੈ ਤੇਰਾ ਦਿਮਾਗ ਖਰਾਬ? ਕਿਉਂ ਨਹੀਂ ਪਾਉਣੀਆਂ? ਅਗਲਿਆਂ ਨੂੰ ਦੱਸਣਾ ਨੀਗਾ ਵੀ ਸਾਡੀ ਕੁੜੀ ਕੁੱਟ ਕੇ ਕੱਢੀ ਅਗਲਿਆਂ ਨੇ।
ਮੰਮੀ ਚੰਗੀ ਭਲੀ ਤੁਸੀਂ ਉਹਨੂੰ ਲਿਆਏ ਤੇ ਮੈਂ ਐਵੇਂ ਝੂਠ ਮਾਰਾਂ ਵੀ ਕੁੱਟ ਕੇ ਕੱਢੀ ਆ?
ਵੇ ਦਿਮਾਗ ਖਰਾਬਾ, ਇਹ ਤੇ ਸਾਨੂੰ ਪਤਾ ਨਾ ਇਹ ਚੰਗੀ ਭਲੀ ਲਿਆਏ ਆ, ਉਹਨਾਂ ਨੂੰ ਥੋੜੀ ਪਤਾ ਵਾ। ਉਹਨਾਂ ਨੂੰ ਫੋਟੋਆਂ ਪਾ ਫੋਟੋਆਂ, ਫੇਰ ਸਾਡੀ ਸੁਣਵਾਈ ਹੋਣੀ ਆ, ਫੇਰ ਅਸੀਂ ਪੈਸੇ ਵੀ ਲਵਾਂਗੇ ਉਹਨਾਂ ਦੇ ਕੋਲੋਂ।
ਉਹ ਲੈ ਮ- ਮੈਂ ਐਵੇਂ ਝੂਠੀਆਂ ਫੋਟੋਆਂ ਪਾਈ ਜਾਵਾਂ?
ਨੀ ਦਿਮਾਗ ਖਰਾਬ ਹੋ ਗਿਆ ਮੇਰੀ ਲਾਤ ਦਾ ਹੈ। ਤੈਨੂੰ ਇਹ ਨਹੀਂ ਪਤਾ ਇੱਥੇ ਹੀ ਪੱਠੇ ਪਾਉਣੇ ਸਾਰਾ ਦਿਨ ਡੰਗਰਾਂ ਨੂੰ ਹੈ, ਸਾਰੀ ਉਮਰ ਇੱਥੇ ਗੱਲ ਨਹੀਂ ਉਹ।
ਉਹ ਲੈ ਮੰਮੀ ਮੰਮੀ ਮੈਂ ਪੱਠੇ ਪਾ ਲੂੰਗਾ, ਪਰ ਮੈਂ ਨਵ ਦਾ ਘਰ ਨਹੀਂ ਖਰਾਬ ਹੋਣ ਦੇਣਾ।
ਵੇਖਾਂ ਹਾਂ, ਨਵ ਦਾ ਘਰ ਨਹੀਂ ਖਰਾਬ ਹੋਣ ਦੇਣਾ, ਤੇ ਜਿਹੜੇ ਆਪਾਂ ਇੰਨੇ ਪੈਸੇ ਲਾਏ ਆ ਉਹ ਗਏ ਖੂਹ ਦੇ ਵਿੱਚ।
ਉਹ ਕੋਈ ਨਹੀਂ ਮੰਮੀ, ਪੈਸੇ ਭਾਵੇਂ ਖੂਹ 'ਚ ਚੱਲ ਜਾਣ, ਮੈਂ ਨਹੀਂ ਜਾਣਾ ਬਾਹਰ। ਮੰਮੀ ਇਹੋ ਜਿਹੇ ਚੰਗੇ ਰਿਸ਼ਤੇ ਲੱਭਦੇ ਆ ਜਿਹੋ ਜਿਹੇ ਉਹ ਚੰਗੇ ਜੀ ਹੈਗੇ ਆ।
ਆਇਆ ਵੱਡਾ ਜੀਆਂ ਵਾਲਾ ਹੈ, ਵੇ ਮੈਂ ਤੇ ਅੱਧਾ ਪਿੰਡ ਵਿਆਹ ਛੱਡਿਆ ਤੇ ਆਪਣੀ ਧੀ ਦਾ ਨਾ ਕਰਾਉਂਗੀ ਕਿਤੇ? ਤੂੰ ਨਾ ਫਿਕਰ ਕਰ ਆਪਣੀ ਮਾਂ ਦੇ ਹੁੰਦਿਆਂ, ਮੇਰਾ ਸਾਥ ਦੇ, ਠੀਕ ਆ? ਆ ਲੈ ਫੜ ਤੇ ਨੰਬਰ ਲਾ, ਮੈਂ ਹੁਣੇ ਫੋਟੋਆਂ ਪਾਵਾਂ, ਵੇਖੀ ਮੁੜ ਕੇ ਕਿੱਦਾਂ ਆਉਂਦੇ ਪੁੱਠੇ ਪੈਰੀ ਤੇ ਨਾਲ ਦੇ ਕੇ ਜਾਣਗੇ ਸਾਨੂੰ ਪੰਦਰਾਂ ਸੋਲਾਂ ਲੱਖ ਰੁਪਈਆ, ਤੇ ਨਾਲੇ ਸਾਡੀ ਵੀ ਸੁਣੀ ਜਾਊਗੀ। ਉਹ ਪੈਸੇ ਲਾ ਕੇ ਆਪਾਂ ਕੁੜੀ ਬਾਹਰ ਕੱਲਾਂਗੇ ਤੇ ਮਗਰੇ ਜਾਊਗਾ ਮੇਰਾ ਪੁੱਤ। ਹੁਣ ਕੀ ਸੋਚਣ ਡਿਆ ਵਾ? ਆ ਲੈ ਫੜ, ਆ ਲਾ ਨੰਬਰ।
ਉਹ ਮੰਮੀ, ਮੈਂ ਨਹੀਂ ਲਾਉਣਾ ਫੋਨ, ਨਾਲੇ ਇਹ ਗਲਤ ਕੰਮਾਂ ਦੇ ਵਿੱਚ ਮੈਂ ਨਹੀਂ ਤੁਹਾਡਾ ਸਾਥ ਦੇ ਸਕਦਾ। ਆਹ ਜੋੜੇ ਹੱਥ, ਮੈਨੂੰ ਕੰਮ ਕਰਨ ਦਿਓ।
ਕੰਮ ਕਰਨ ਦੋ ਇਹਨੂੰ ਵੱਡੇ ਨੂੰ, ਕੋਈ ਨਹੀਂ। ਮੇਰਾ ਇਰਾਦਾ ਵੀ ਇੱਕ ਸੌ ਅੱਠ ਨੰਬਰ ਵਾ, ਲਾ ਕੇ ਵੇਨੀ ਆ ਭਲਾ।
ਉਹ ਮਾਤਾ, ਐਵੇਂ ਨਾ ਇੱਕ ਸੌ ਅੱਠ ਲਾ ਦੀ, ਐਂਬੂਲੈਂਸ ਆਈ ਨਹੀਂ ਇੱਥੇ, ਕੋਈ ਪੁਲਿਸ ਪਲਸ ਨਹੀਂ ਆਉਣੀ ਤੇਰੀ। ਸਦਾਈਆਂ ਵਾਲੇ ਕੰਮ ਕਰਦੀ ਫਿਰਦੀ ਐ ਇਹ।
ਹਾਏ ਹਾਏ, ਮੇਰਾ ਤੇ ਕੋਈ ਸਾਥ ਨਹੀਂ ਦੇਣ ਡਿਆ, ਹੁਣ ਕਰਾਂ ਤੇ ਕਰਾਂ ਕੀ? ਚੱਲ ਕੋਈ ਨਹੀਂ, ਅਮਨ ਹੈਗੀ ਆ, ਉਹਨਾਂ ਦੇ ਘਰ ਜਾਨੀ ਆ, ਉਹਨੂੰ ਕਹਿੰਨੀ ਆ ਵੀ ਮੈਨੂੰ ਪੁਲਿਸ ਵਾਲਿਆਂ ਦਾ ਨੰਬਰ ਦੇ। ਕੋਈ ਗੱਲ ਨਹੀਂ, WhatsApp ਤੇ ਮੈਂ ਆਪੇ ਸੇਵ ਕਰ ਲੈਣਾ ਵਾ। ਇੱਕ ਸਿਆਪਾ ਖਾਨਾ ਨੰਬਰ ਦਾ ਚੇਤਾ ਨਹੀਂ ਆਉਂਦਾ ਵੀ ਨੰਬਰ ਕੀ ਉਹਨਾਂ ਦਾ।